ਸੂਬਾ ਸਰਕਾਰ ਦੇ ਵੱਲੋਂ ਹੈਲਥ ਕੇਅਰ ਦੇ ਸੈਕਟਰ ਦੇ ਵਿੱਚ ਲਗਾਤਾਰ ਲੋਕਾਂ ਨੂੰ ਸਹੂਲਤਾਂ ਉਪਲਬਧ ਕਰਵਾਈਆਂ ਜਾ ਰਹੀਆਂ ਨੇ ਤੇ ਸਿਹਤ ਕ੍ਰਾਂਤੀ ਵੱਲ ਲਗਾਤਾਰ Punjab ਸਰਕਾਰ ਕਦਮ ਵਧਾ ਰਹੀ ਹੈ। ਇਸੇ ਦੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਸੰਗਰੂਰ ਵਿਖੇ ਬਾਰਾਂ ਅਤਿ ਆਧੁਨਿਕ ਕੈਂਸਰ ਡਿਟੈਕਸ਼ਨ ਮੋਬਾਈਲ ਬੱਸਾਂ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਲੋਕਾਂ ਨੂੰ ਸਮਰਪਿਤ ਇਹ ਬੱਸਾਂ ਕੀਤੀਆਂ ਗਈਆਂ ਨੇ। ਇਹ ਮੋਬਾਈਲ ਬੱਸਾਂ Punjab ਦੇ ਵੱਖੋ ਵੱਖਰੇ ਪਿੰਡਾਂ, ਸ਼ਹਿਰਾਂ ਦੇ ਵਿੱਚ ਲੋਕਾਂ ਦੀ ਮੁਫਤ ਜਾਂਚ ਕਰਨਗੀਆਂ, ਕੈਂਸਰ ਪ੍ਰਤੀ ਲੋਕਾਂ ਨੂੰ ਜਾਗਰੂਕ ਕਰਨਗੀਆਂ। ਇਸ ਦੇ ਨਾਲ ਸ਼ੂਗਰ, ਬੀਪੀ ਸਮੇਤ ਅੱਖਾਂ ਦੇ ਚੈੱਕਅਪ ਵੀ ਕੀਤੇ ਜਾਣਗੇ ਅਤੇ ਮਰੀਜ਼ਾਂ ਵੀ ਅ, ਮਰੀਜ਼ਾਂ ਨੂੰ ਦਵਾਈਆਂ ਵੀ ਮੁਫਤ ਦਿੱਤੀਆਂ ਜਾਣਗੀਆਂ। ਇਸ ਮੌਕੇ ਭਗਵੰਤ ਸਿੰਘ ਮਾਨ ਵੱਲੋਂ ਅ, ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਹੈ ਕਿ ਲੋਕਾਂ ਦੇ ਵਿੱਚ ਡਿਟੈਕਸ਼ਨ ਸਟਿਗਮਾ ਜਿਹੜਾ ਹੈ ਹੈਲਥ ਨੂੰ ਲੈ ਕੇ ਉਹ ਪਾਇਆ ਜਾ ਰਿਹਾ ਹੈ। ਲੋਕ ਆਪਣਾ ਹੈਲਥ ਚੈੱਕਅਪ ਕਰਾਉਣ ਤੋਂ ਵੀ ਡਰ ਰਹੇ ਨੇ, ਕਿਉਂਕਿ ਉਹਨਾਂ ਨੂੰ ਡਰ ਹੁੰਦਾ ਹੈ ਕਿ ਜੇਕਰ ਕੋਈ ਗੰਭੀਰ ਬਿਮਾਰੀ ਨਿਕਲ ਗਈ ਤਾਂ ਕਿਸ ਤਰ੍ਹਾਂ ਉਹ ਇਲਾਜ ਕਰਵਾ ਪਾਉਣਗੇ। ਸੋ ਭਗਵੰਤ ਸਿੰਘ ਮਾਨ ਸੀਐਮ ਦੇ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਨਾ ਸਿਰਫ ਇਹਨਾਂ ਵੈਨਾਂ ਰਾਹੀਂ ਕੈਂਸਰ ਦਾ ਚੈੱਕਅਪ ਕੀਤਾ ਜਾਵੇਗਾ, ਬਲਕਿ ਡਿਟੈਕਟ ਹੋਣ ਤੇ Punjab ਸਰਕਾਰ ਵੱਲੋਂ ਮੁਫਤ ਇਲਾਜ ਦੀ ਸੁਵਿਧਾ ਵੀ ਲੋਕਾਂ ਨੂੰ ਉਪਲਬਧ ਕਰਵਾਈ ਜਾਵੇਗੀ।